ਟਰੰਪ ਦੇ ਟੈਰਿਫ ਕਾਰਨ ਵਿਸ਼ਵ ਬਾਜ਼ਾਰਾਂ ਵਿੱਚ ਉਥਲ-ਪੁਥਲ ਦੇ ਵਿਚਕਾਰ ਬੀਤੇ ਦਿਨ ਹੀ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਸ਼ੁਰੂਆਤੀ ਕਾਰੋਬਾਰ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਵਿੱਚ ਦਸ ਰੁਪਏ ਦੀ ਗਿਰਾਵਟ ਆਈ ਹੈ। ਗੁੱਡ ਰਿਟਰਨਸ ਵੈਬਸਾਈਟ ਦੇ ਅਨੁਸਾਰ ਦਸ ਗ੍ਰਾਮ ਸੋਨੇ ਦੀ ਨਵੀਂ ਦਰ ਨੱਬੇ ਹਜ਼ਾਰ ਤਿੰਨ ਸੌ ਸੱਤਰ ਰੁਪਏ ਹੋ ਗਈ ਹੈ, ਜਦੋਂ ਕਿ ਚਾਂਦੀ ਦੀ ਕੀਮਤ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਡਿੱਗ ਗਈ ਹੈ। ਇਸ ਦੀ ਨਵੀਂ ਕੀਮਤ ਤਰਾਨਵੇਂ ਹਜ਼ਾਰ ਨੌ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਬਾਈ ਕੈਰਟ ਸੋਨੇ ਦੀ ਕੀਮਤ ਦਸ ਰੁਪਏ ਡਿੱਗ ਗਈ ਹੈ। ਇਹ ਬਿਆਸੀ ਹਜ਼ਾਰ ਅੱਠ ਸੌ ਚਾਲੀ ਰੁਪਏ ਵਿੱਚ ਵਿਕ ਰਿਹਾ ਹੈ। ਮੁੰਬਈ, ਕੋਲਕਾਤਾ ਤੇ ਚੇਨਈ ਵਿੱਚ ਚੌਵੀ ਕੈਰਟ ਸੋਨੇ ਦੀ ਨਵੀਂ ਕੀਮਤ ਨੱਬੇ ਹਜ਼ਾਰ ਤਿੰਨ ਸੌ ਸੱਤਰ ਰੁਪਏ ਹੈ, ਜਦੋਂ ਕਿ ਦਿੱਲੀ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਨੱਬੇ ਹਜ਼ਾਰ ਪੰਜ ਸੌ ਵੀਹ ਰੁਪਏ ਹੋ ਗਈ ਹੈ। ਮੁੰਬਈ ਵਿੱਚ ਬਾਈ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਕੋਲਕਾਤਾ, ਬੰਗਲੌਰ, ਚੇਨਈ ਅਤੇ ਹੈਦਰਾਬਾਦ ਵਾਂਗ ਬਿਆਸੀ ਹਜ਼ਾਰ ਅੱਠ ਸੌ ਚਾਲੀ ਰੁਪਏ ਹੈ, ਜਦੋਂ ਕਿ ਦਿੱਲੀ ਵਿੱਚ ਬਾਈ ਕੈਰਟ ਸੋਨੇ ਦੀ ਨਵੀਂ ਕੀਮਤ ਬਿਆਸੀ ਹਜ਼ਾਰ ਨੌ ਸੌ ਨੱਬੇ ਰੁਪਏ ਹੈ। ਇਸ ਤੋਂ ਇੱਕ ਦਿਨ ਪਹਿਲਾਂ ਮਲਟੀ ਕਮੋਡਿਟੀ ਐਕਸਚੇਂਜ ਅਨੁਸਾਰ ਵਿਸ਼ਵ ਵਿਆਪੀ ਵਪਾਰ ਯੁੱਧ ਅਤੇ ਆਰਥਿਕ ਮੰਦੀ ਦੇ ਬੱਦਲਾਂ ਦੇ ਵਿਚਕਾਰ ਸੋਮਵਾਰ ਸੱਤ ਅਪ੍ਰੈਲ ਨੂੰ ਐਮ ਸੀ ਐਕਸ ਦੇ ਸੋਨੇ ਦੀ ਕੀਮਤ ਅਠਾਸੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਹੈ, ਜਦੋਂ ਕਿ ਐਮ ਸੀ ਐਕਸ ਚਾਂਦੀ ਦੀ ਕੀਮਤ ਅਠਾਸੀ ਹਜ਼ਾਰ ਛੇ ਸੌ ਅਠਾਹਠ ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਹੁਣ ਇੰਡੀਅਨ ਬੁਲੀਅਨ ਐਸੋਸੀਏਸ਼ਨ ਦੇ ਅਨੁਸਾਰ ਚੌਵੀ ਕੈਰਟ ਸੋਨੇ ਦੀ ਕੀਮਤ ਅਠਾਸੀ ਹਜ਼ਾਰ ਇੱਕ ਸੌ ਸੱਤਰ ਰੁਪਏ ਪ੍ਰਤੀ ਦਸ ਗ੍ਰਾਮ ਸੀ। ਇਸ ਦੇ ਨਾਲ ਬਾਈ ਕੈਰਟ ਸੋਨ ਚਾਂਦੀ ਦੀ ਕੀਮਤ ਅੱਸੀ ਹਜ਼ਾਰ ਅੱਠ ਸੌ ਤੇਈ ਰੁਪਏ ਸੀ। ਸੋਨੇ ਦੇ ਉਤਪਾਦਨ ਵਿੱਚ ਕਾਫੀ ਵਾਧਾ ਹੋਇਆ ਹੈ। ਸਾਲ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਵਿੱਚ ਮਾਈਨਿੰਗ ਮੁਨਾਫਾ ਲਗਭਗ ਨੌ ਸੌ ਪੰਜਾਹ ਡਾਲਰ ਪ੍ਰਤੀ ਔਂਸ ਤੱਕ ਪਹੁੰਚ ਗਿਆ ਹੈ। ਵਿਸ਼ਵ ਵਿਆਪੀ ਸੋਨੇ ਦਾ ਭੰਡਾਰ ਵੀ ਨੌ ਪ੍ਰਤੀਸ਼ਤ ਵੱਧ ਕੇ ਦੋ ਲੱਖ ਸੋਲਾਂ ਹਜ਼ਾਰ ਦੋ ਸੌ ਪੈਂਹਠ ਟਨ ਹੋ ਗਿਆ ਹੈ। ਆਸਟ੍ਰੇਲੀਆ ਨੇ ਸੋਨੇ ਦੇ ਉਤਪਾਦ ਵਿੱਚ ਕਾਫੀ ਵਾਧਾ ਕੀਤਾ ਹੈ। ਰੀਸਾਈਕਲ ਕੀਤੇ ਸੋਨੇ ਦੀ ਸਪਲਾਈ ਵੀ ਵਧੀ ਹੈ। ਪਿਛਲੇ ਸਾਲ ਇੱਕ ਹਜ਼ਾਰ ਪੰਤਾਲੀ ਟਨ ਸੋਨਾ ਖਰੀਦਣ ਵਾਲੇ ਕੇਂਦਰੀ ਬੈਂਕਾਂ ਦੀ ਮੰਗ ਘਟ ਸਕਦੀ ਹੈ। ਵਰਲਡ ਗੋਲਡ ਕੌਂਸਲ ਦੇ ਇੱਕ ਸਰਵੇਖਣ ਤੋਂ ਪਤਾ ਲੱਗਿਆ ਹੈ ਕਿ ਇਕਹੱਤਰ ਕੇਂਦਰੀ ਬੈਂਕ ਆਪਣੇ ਸੋਨੇ ਦੇ ਭੰਡਾਰ ਨੂੰ ਘਟਾਉਣ ਜਾਂ ਫਿਰ ਬਣਾਈ ਰੱਖਣ ਦੀ ਯੋਜਨਾ ਬਣਾ ਰਹੇ ਨੇ। ਸਾਲ ਦੋ ਹਜ਼ਾਰ ਚੌਵੀ ਵਿੱਚ ਸੋਨੇ ਦੇ ਖੇਤਰ ਵਿੱਚ ਰੇਲਵੇ ਅਤੇ ਪ੍ਰਾਪਤੀਆਂ ਵਿੱਚ ਬੱਤੀ ਪਰਸੈਂਟ ਦਾ ਵਾਧਾ ਹੋਣ ਦੀ ਉਮੀਦ ਹੈ, ਜੋ ਕਿ ਬਾਜ਼ਾਰ ਵਿੱਚ ਸਿਖਰ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਸੋਨੇ ਸਮਰਿੱਧੀ ਈ ਟੀ ਐਫ ਵਿੱਚ ਵਾਧਾ ਉਹਨਾਂ ਪੈਟਰਨਾਂ ਨੂੰ ਦਰਸਾਉਂਦਾ ਹੈ ਜੋ ਆਖਰੀ ਵਾਰ ਕੀਮਤਾਂ ਘੱਟ ਹੋਣ ਤੇ ਦੇਖੇ ਗਏ ਸਨ।